ਸਚਕਣ ਸ਼੍ਰੀ ਦਰਬਾਰ ਸਾਹਿਬ ਅੱਜ ਡੇਰਾ ਜਗਮਾਲ ਵਾਲੀ ਸਿਰਸਾ ਦੇ ਨਵ ਨਿਯੁਕਤ ਮੁਖੀ ਸੰਤ ਰਵਿੰਦਰ ਸਿੰਘ ਸਚਕਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਇਸੇ ਦੌਰਾਨ ਉਹਨਾਂ ਦੇ ਨਾਲ ਸਿੱਖਾਗੂ ਬਲਜੀਤ ਸਿੰਘ ਦਾਦੂਵਾਲ ਵੀ ਮੌਜੂਦ ਰਹੇ ਉਹਨਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਗੁਰਬਾਣੀ ਦਾ ਆਨੰਦ ਮਾਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਇਸੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਤ ਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਪਹਿਲਾਂ ਵੀ 2-3 ਵਾਰ ਸਚਕਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਚੁੱਕੇ ਹਨ ਉਹਨੇ ਕਿਹਾ ਸ਼੍ਰੀ ਦਰਬਾਰ ਸਾਹਿਬ ਸਰਬਸਾਂਝੀ ਵਾਰਲਾਤਾ ਦਾ ਪ੍ਰਤੀਕ ਹੈ ਇੱਥੇ ਹਰ ਇੱਕ ਧਰਮ ਦਾ ਵਿਅਕਤੀ ਸੀ ਸਚੁਕਾਉਂਦਾ ਏ ਤੇ ਅੱਜ ਉਹ ਵੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਤ ਇਸੇ ਦੌਰਾਨ ਬਲਜੀਤ ਸਿੰਘ ਦਾਦੂਵਾਲ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਕਿਉਂਕਿ ਪਿਛਲੇ ਦੌਰਾਨ ਜਦੋਂ ਡੇਰੇ ਦੇ ਵਿੱਚੋਂ ਬਲਜੀਤ ਸਿੰਘ ਦਾਦੂਵਾਲ ਨੂੰ ਦੇਖਿਆ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਕਿਉਂਕਿ ਕਈਆਂ ਦੇ ਵੱਲੋਂ ਉਹਨਾਂ ਨੂੰ ਖਰੀਆਂ-ਖਰੀਆਂ ਸੁਣਾਈਆਂ ਗਈਆਂ ਸਨ ਕਿ ਇਹ ਡੇਰੇ ਦੇ ਵਿੱਚ ਕੀ ਕਰ ਰਹੇ ਨੇ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਦਾਦੂਵਾਲ ਨੇ ਕੀ ਕੁਝ ਕੀਤਾ ਏ ਇੱਕ ਵਾਰ ਆਪਾਂ ਉਹ ਵੀ ਸੁਣਦੇ ਆਂ ਕਲਪਲ ਜੋ ਮੁਸ਼ਕਿਲ ਮੇਰੀ ਦਾ ਕਰਦਾ ਏ ਹਲ ਜੋ ਉਹ ਹੋਰ ਕੋਈ ਨਹੀਂ ਮੇਰਾ ਗੁਰੂ ਗ੍ਰੰਥ ਸਾਹਿਬ ਹੈ ਮੇਰਾ ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤਸਰ ਸਾਰੇ ਆਪਾਂ ਇੱਕੋ ਹੀ ਆ ਤੇ ਮਾਲਕ ਦੇ ਦਰ ਤੇ ਗੁਰੂ ਨਾਨਕ ਦੇ ਦਰ ਤੇ ਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆ ਆਸ਼ੀਰਵਾਦ ਲੈਣ ਵਾਸਤੇ ਆਏ ਆਸ ਕਰ ਸਕਦੇ ਹਾਂ ਕਿ ਭਵਿਕ ਵਿੱਚ ਗੁਰਗ੍ਰੰਥ ਸਾਹਿਬ ਨਾਲ ਨੇੜਤਾ ਜਿਹੜੀ ਆ ਹੋਰ ਵੀ ਵਧੇਗੀ। ਨਹੀਂ ਪਹਿਲਾਂ ਹੀ ਬਹੁਤ ਜ਼ਿਆਦਾ ਹੈ। ਵਧੇ ਪਹਿਲਾਂ ਘਟੀ ਹੋਏ ਫਿਰ ਵਧੋਗੇ ਨਾ। ਸ਼ੁਰੂ ਤੋਂ ਹੀ ਇਸ ਜਿਹੜੇ ਸਿੱਖ ਧਰਮ ਦੇ ਤੁਸੀਂ ਤੇ ਬਾਬਾ ਜੀ ਦੇ ਨਾਲ ਗਏ ਹੋ ਬਾਬਾ ਜੀ। ਜੀ ਜੀ। ਖੁਦ ਪਰਮਤ ਦੇ ਬੜੇ ਵੱਡੇ ਤੁਹਾਨੂੰ ਸ਼ਾਇਦ ਸਾਡੇ ਡੇਰੇ ਬਾਰੇ ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਸੀ। ਸਾਡੇ ਜਿਹੜੇ ਡੇਰੇ ਦੇ ਸੰਸਥਾਪਕ ਸੀਗੇ ਸੰਤ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਉਹ ਬਾਣੀ ਦਾ ਹੀ ਅਰਥ ਕਰਦੇ ਸੀ। ਬਾਣੀ ਦੇ ਤੇ ਹੀ ਸਸੰਕਰਦੇ ਸੀ ਆਪਣੇ ਮਹਾਰਾਜ ਸੰਤ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਹੁਣ ਚੋਲਾ ਛੱਡਿਆ ਉਹ ਵੀ ਬਾਣੀ ਦਾ ਹੀ ਅਰਥ ਕਰਦੇ ਸੀ ਬਾਣੀ ਨੂੰ ਹੀ ਮੰਨਦੇ ਸੀ ਸਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸਾਡਾ ਮੱਕਾ ਵਾ ਮੁੱਖ ਸਥਾਨ ਕੇਂਦਰੀ ਸਥਾਨ ਉਥੇ ਦਰਸ਼ਨ ਦੇਦਾਰੇ ਕਰਨ ਵਾਸਤੇ ਅੱਜ ਅਸੀਂ ਇੱਥੇ ਪੁੱਜੇ ਹਾਂ ਮੁਸਲਮਾਨ ਭਰਾਵਾਂ ਦਾ ਮੱਕਾ ਤੇ ਸਿੱਖਾਂ ਦਾ ਸਚਖੰਡ ਸ੍ਰੀ ਦਰਬਾਰ ਸਾਹਿਬ ਅਕਸਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆ ਔਰ ਇੱਥੇ ਇਤਿਹਾਸਿਕ ਰੋਜ਼ਾਨਾ ਦਰਸ਼ਨ ਇਸ਼ਨਾਨ ਮੰਗਦੇ ਆ ਅਰਦਾਸ ਦੇ ਅੰਦਰ ਔਰ ਅੱਜ ਗੁਰੂ ਦੀ ਕਿਰਪਾ ਹੋ ਰਹੀ ਹੈ ਕਿ ਉਹ ਦਰਸ਼ਨ ਦیدارੇ ਹੋ ਰਿਹਾ ਔਰ ਮੇਰੇ ਨਾਲ ਸੰਤ ਬਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਕਿ ਹੁਣੇ ਜਗਮਾਲਵਾਲੀ ਦੇ ਮੁਖੀ ਜਿਹੜੇ ਆ ਬਣਿਆ ਸੰਤ ਵਕੀਲ ਸਾਹਿਬ ਦੇ ਕਾਲ ਚਲਾਣੇ ਤੋਂ ਬਾਅਦ ਤਾਂ ਉਹ ਵੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕਿ ਦਰਸ਼ਨ ਕਰਨ ਵਾਸਤੇ ਆਏ ਆ ਹਾਂਜੀ ਅੱਜ ਬਹੁਤ ਸਾਰੇ ਕੁਝ ਦਿਨਾਂ ਤੋਂ ਵੀ ਇਹ ਗੀਤ ਚਰਚਾ ਚਾਹੀਆਂ ਥੋੜੀਆਂ ਫੋਟੋਆਂ ਉੱਥੇ ਪਹੁੰਚਣਾ ਤੁਹਾਡਾ ਉਤੋਂ ਬਾਅਦ ਚੱਜ ਮੱਖਾ ਦੇਖਣਾ ਕੌਮ ਦਾ ਇੱਕ ਸਵਾਲ ਸੀ ਕਿ ਜਾਂ ਡੇਰਾ ਵਿਆਸ ਇਧਰ ਲੱਫਿਆ ਆ ਰਿਹਾ ਜਾਂ ਦਾਦੂ ਵਾਲ ਸਾਹਿਬ ਦੇਰੇ ਵਿਆਸ ਨਾਲ ਜ਼ਿਆਦਾ ਪਿਆਰ ਹੋ ਗਿਆ ਦੇਖੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਸਾਡਾ ਕੇਂਦਰੀ ਸਥਾਨ ਆ ਤੇ ਗੁਰੂ ਦੇ ਸਿੱਖ ਦਾ ਜੋ ਕਰਮ ਆ ਕੇ ਗੁਰੂ ਘਰ ਦੇ ਨਾਲ ਸਭ ਨੂੰ ਜੋੜਦਾ ਆਪ ਦੇ ਪਾਵਰ ਆ ਨਾਮ ਤੇ ਪਾਵੇ ਤੇ ਅਸੀਂ ਪਹਿਲਾਂ ਵੀ ਡੇਰਾ ਬਿਆਸ ਮੁਖੀ ਸਾਡੇ ਨਾਲ ਇੱਥੇ ਜਦੋਂ ਗੁਰਦੁਆਰਾ ਸਾਹਿਬ ਦਾ ਵਿਵਾਦ ਚੱਲਿਆ ਸੀ 2011 ਚ ਤਾਂ ਉਹ ਦੋਨਾਂ ਨੂੰ ਹੀ ਲੈ ਕੇ ਦਰਬਾਰ ਸਾਹਿਬ ਵਿਖੇ ਆਏ ਸੀ ਇੱਥੇ ਦਰਸ਼ਨ ਕਰਨ ਵਾਸਤੇ ਤਾਂ ਸਾਡੀ ਕੋਸ਼ਿਸ਼ ਰਹਿੰਦੀ ਆ ਹਮੇਸ਼ਾ ਹੀ ਕਿ ਅਸੀਂ ਹਰ ਇੱਕ ਨੂੰ ਗੁਰੂ ਘਰ ਦੇ ਨਾਲ ਜੋੜੀਏ ਜਿਹੜੇ ਗੁਰਸਿੱਖ ਆ ਉਹ ਤਾਂ ਜੁੜੇ ਹੀ ਆ ਜਿਹੜੇ ਨਹੀਂ ਜੁੜੇ ਹੋਏ ਗੈਰ ਸਿੱਖ ਡੇਰੇ ਆ ਜਿਸ ਤਰ੍ਹਾਂ ਡੇਰਾ ਜਗਮਾਲ ਵਾਲੀ ਹੈ ਇਹਨਾਂ ਦੇ ਜਿੰਨੇ ਪੈਰੋਕਾਰ ਆ तकरीबन ਇਹ ਦਰਬਾਰ ਮੇੜ ਰਾਜਸਥਾਨ ਔਰ ਹਰਿਆਣਾ ਜਿਹੜੇ ਉਹ ਇਹਨਾਂ ਦੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਅੱਜ ਇਹ ਵੀ ਜਿਹੜਾ ਹੈਗਾ ਇੱਥੇ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ ਜਦੋਂ ਡੇਰਾ ਵਿਆਸਮੁਖੀ ਇੱਥੇ ਦਰਸ਼ਨ ਕਰਨ ਆਈ ਉਸ ਤੋਂ ਬਾਅਦ ਜਿੰਨੇ ਸਾਊਥ ਦੇ ਕਰਨਾਟਕ ਤਾਮਿਲਨਾਡੂ ਮਹਾਰਾਸ਼ਟਰ ਜਿਹੜੇ ਪਹਿਲਾਂ ਕੇਵਲ ਡੇਰਾ ਵਿਆਸ ਤੱਕ ਆਉਂਦੇ ਸੀਗੇ ਉਹ ਦਰਬਾਰ ਸਾਹਿਬ ਤੱਕ ਆਉਣ ਲੱਗੇ 2011 ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਤੇ ਬਿਲਕੁਲ ਜਿਹੜੇ ਉਧਰ ਸਾਊਥ ਦੇ ਲੋਕ ਸੀ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਦਰਸ਼ਨ ਕਰਨ ਵਾਸਤੇ ਸੋ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰਾ ਗੁਰੂ ਘਰ ਦਾ ਉਹ ਵਧੇ ਤਾਂ ਜਿਹੜੇ ਲੋਕ ਕਦੇ ਨਹੀਂ ਆਏ ਉਹਨਾਂ ਨੂੰ ਵੀ ਗੁਰੂ ਘਰ ਦੇ ਨਾਲ ਜੋੜਿਆ ਜਾਵੇ ਅੱਜ ਜਿੰਨੇ ਆਏ ਆ ਇਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ ਮੈਂ ਰਸਤੇ ਦੇ ਵਿੱਚ ਅਸੀਂ ਰੁਕੇ ਸੀ ਇੱਕ ਪੈਟਰੋਲ ਪੰਪ ਤੇ ਤੇਲ ਪਵਾਇਆ ਸੀ ਮੈਂ ਪੁੱਛਿਆ ਵੀ ਤੁਹਾਡੇ ਚ ਕਿੰਨੇ ਆ ਜਿਹੜੇ ਦਰਬਾਰ ਸਾਹਿਬ ਪਹਿਲਾਂ ਨਹੀਂ ਗਏ ਤਾਂ ਮੈਂ ਹੱਥ ਖੜੇ ਕਰਾਏ ਸੀਗੇ ਤਾਂ ਉੱਚ ਕਾਫੀ ਸੀਗੇ ਜਿਹੜੇ ਕਦੇ ਵੀ ਦਰਬਾਰ ਸਾਹਿਬ ਹੱਥ ਖੜੇ ਕਰੋਗੇ ਜਿਹੜੇ ਪਹਿਲੀ ਵਾਰ ਦਰਬਾਰ ਸਾਹਿਬ ਆਏ ਆ ਪਹਿਲੀ ਵਾਰ ਦਰਬਾਰ ਸਾਹਿਬ ਜਿਹੜੇ ਕਦੇ ਪਹਿਲਾਂ ਦਰਬਾਰ ਸਾਹਿਬ ਨਹੀਂ ਆਏ ਉਹ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਭ ਨੂੰ ਗੁਰੂ ਘਰ ਦੇ ਨਾਲ ਜੋੜੀਏ ਮੈਂ ਗੁਰੂ ਗ੍ਰੰਥ ਸਾਹਿਬ ਦਾ ਸੇਖਾਂ ਪੰਜ ਕਕਾਰ ਦੀ ਮਰਜ਼ਾਦਾ ਦਾ ਧਾਰਨੀ ਆ ਤੇ ਗੁਰੂ ਸਾਹਿਬ ਦਾ ਵੀ ਬਚਨ ਆਪ ਜਪਿਆ ਉਹਰਾ ਨਾਮ ਜਪਿਆ ਗੁਰਸਿੱਖੀ ਦੇ ਨਾਲ ਜੋੜਨਾ ਸਭ ਨੂੰ ਗੁਰੂ ਘਰ ਦੇ ਨਾਲ ਜੋ ਇਸ ਕਾਰਨ ਕਰਕੇ ਡੇਰਾ ਬਿਆਸ ਮੁਕੀ ਇੱਥੇ ਗੁਰੂ ਘਰ ਆਏ ਸੀਗੇ ਤੇ ਅੱਜ ਸੰਤ ਗੁਰਿੰਦਰ ਸਿੰਘ ਢਿੱਲੋਂ ਇਹ ਵੀ ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਦਰਸ਼ਨ ਕਰਨ ਵਾਸਤੇ ਜਦੋਂ ਗਵਾਦ ਹੋਇਆ ਤੂੰ ਕੋ ਬਾਅਦ ਵਿੱਚ ਇੱਕ ਵਾਰ ਹੀ ਆਇਆ ਜਦੋਂ ਗਵਾਦ ਖਤਮ ਹੋ ਗਿਆ ਡੇਰਾ ਮੁਕੀ ਦਾ ਨਾ ਪਹੁੰਚਣਾ ਇਹ ਵੀ ਕਿਤੇ ਨਾ ਕਿਤੇ ਉਸ ਤੋਂ ਬਾਅਦ ਉਹ ਆਉਦੇ ਉਹ ਬਾਤਾਂ ਦਾ ਕਰਕੇ ਲੱਗਦਾ ਕਿ ਡੇਰਾ ਜਗਮਾਨ ਵਾਲੇ ਤੇ ਪਹੁੰਚਿਆ ਕਿ ਸ਼ਰਦਾ ਪਹਿਲਾਂ ਵੀ ਕਦੀ ਪਹੁੰਚੇ ਸੀ ਉਸ ਤੋਂ ਪਹਿਲਾਂ ਵੀ ਡੇਰਾ ਬਿਆਸ ਮੁਕੀ ਜਿਹੜੇ ਆ ਉਹ ਕਈ ਵਾਰ ਆ ਚੁੱਕੇ ਆ ਬਾਅਦ ਵਿੱਚ ਵੀ ਗੁਰੂ ਘਰਾਂ 'ਚ ਮੇਰੇ ਕੋਲ ਗੁਰਦੁਆਰਾ ਦਾਦੀ ਸਾਹਿਬ ਕਈ ਵਾਰ ਦਰਸ਼ਨ ਕਰ ਚੁੱਕੇ ਆ ਹੋਰ ਵੀ ਗੁਰਦੁਆਰਿਆਂ 'ਚ ਪਿਛਲੇ ਦਿਨੀ ਚੰਡੀਗੜ੍ਹ ਇੱਕ ਗੁਰੂ ਘਰ ਦੇ ਵਿੱਚ ਉਹ ਦਰਸ਼ਨ ਕਰਨ ਵਾਸਤੇ ਗਏ ਸੀਗੇ ਇਸੇ ਤਰ੍ਹਾਂ ਜਿਹੜੇ ਸੰਤ ਬਰਿੰਦਰ ਸਿੰਘ ਤਾਂ ਪਹਿਲਾਂ ਆਏ ਨੇ ਦਰਸ਼ਨ ਕਰਨ ਵਾਸਤੇ ਵਕੀਲ ਸਾਹਿਬ ਜਿਹੜੇ ਇਹਨਾਂ ਤੋਂ ਪਹਿਲਾਂ ਮੁਖੀ ਸੀ ਉਹ ਵੀ ਦੋ ਵਾਰ ਇੱਥੇ ਦਰਸ਼ਨ ਕਰਨ ਵਾਸਤੇ ਆਏ ਸੀਗੇ ਤਾਂ ਜਿਹੜੇ ਹੁਣ ਨਵੇਂ ਪੈਰੋਕਾਰ ਇਹਨਾਂ ਦੇ ਤਕਰੀਬਨ ਜਿਹੜੇ ਨਾਲ ਜੁੜੇ ਹੋਏ ਆ ਉਹ ਵੀ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਏ ਆ ਤਾਂ ਵਿਵਾਦ ਜਿਹੜਾ ਮੈਂ ਸਮਝਦਾ ਕਿ ਮੀਡੀਆ 'ਚ ਜ਼ਿਆਦਾ ਸੀਗਾ ਜਗਮਾਲ ਵਾਲੀ ਕੋਈ ਬਹੁਤਾ ਵਿਵਾਦ ਨਹੀਂ ਸੀਗਾ ਕਿਉਂਕਿ ਜਿਹੜੇ ਸੰਤ ਵਕੀਲ ਸਾਹਿਬ ਸੀ ਉਹਨਾਂ ਨੇ ਆਪਣੇ ਜਿਉਂਦਿਆਂ ਹੀ ਇਹਨਾਂ ਨੂੰ ਵਸੀਅਤ ਦਿੱਤੀ ਸੀਗੀ ਔਰ ਇਹ ਪਿਛਲੇ ਲੰਬੇ ਸਮੇਂ ਤੋਂ ਟਰਸਟੀ ਸੀਗੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨਾਲ ਜ਼ਿੰਮੇਵਾਰੀ ਨਿਭਾ ਰਹੇ ਸੀਗੇ ਕੁਸ਼ਕ ਜਿਹੜੇ ਹੁੰਦਾ ਹੀ ਆ ਜਦੋਂ ਵੱਡੀਆਂ ਜ਼ਿੰਮੇਵਾਰੀਆਂ ਵੱਡੇ ਫੇਰ ਬਦਲ ਹੁੰਦੇ ਆ ਤਾਂ ਇਸ ਤਰ੍ਹਾਂ ਦਾ ਵਿਰੋਧ ਵੀ ਕਈ ਵਾਰੀ ਹੁੰਦਾ ਤਾਂ ਉਹ ਥੋੜਾ ਬਹੁਤਾ ਸੀ ਕਿ ਕੋਈ ਜਿਹੜੇ ਬਾਹਰੋਂ ਸੋਸ਼ਲ ਮੀਡੀਆ ਤੇ ਜਿਆਦਾ ਸੀਗਾ ਸੋਸ਼ਲ ਮੀਡੀਆ ਤੋਂ ਚੱਕ ਕੇ ਨੈਸ਼ਨਲ ਮੀਡੀਆ ਤੇ ਵੀ ਗਿਆ ਕੋਈ ਇਸ ਤਰ੍ਹਾਂ ਦੀ ਗੱਲਬਾਤ ਜਿਹੜੇ ਉੱਥੇ ਉਹਨਾਂ ਦੇ ਰਹਿੰਦੇ ਸੀ ਸੈਂਕੜੇ ਸ੍ਰਧਾਲੂ ਉਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ ਗੱਲ ਕੀਤੀ 2011 ਤੋਂ ਡੇਰਾ ਬਿਆਸ ਮੁਕੀ ਜਿਹੜੇ ਨੇ ਸਰਬਾਤ ਸਾਬ ਆ ਰਹੇ ਨੇ ਸਿੱਖਾਂ ਤੋਂ ਮਿਲ ਪਿਆਰ ਕਰਦੇ ਨੇ ਪੰਜ ਪਕੜੀ ਮਰਿਆ ਤੇ ਤੁਸੀਂ ਵੀ ਧਾਰਨੀ ਥੋੜੀ ਦੇਰ ਪਹਿਲਾਂ ਗੁਰਦੁਆਰਾ ਅਮਾਨਤ ਸਰ ਸਾਹਿਬ ਦਾ ਤੇ ਡੇਰਾ ਬਿਆਸ ਦਾ ਆਪਸ 'ਚ ਟਕਰਾਅ ਹੋਇਆ ਜਿਹਦੇ ਵਿੱਚ ਕੁਝ ਸਿੰਘ ਜ਼ਖਮੀ ਵੀ ਹੋਏ ਡੇਰਾ ਮੁਕੀ ਨੇ ਉਸ ਦੇ ਬਾਰੇ ਕਦੀ ਵੀ ਕੋਈ ਐਹੋ ਜਿਹਾ ਸ਼ਬਦ ਨਹੀਂ ਵਰਤਿਆ ਜਿਹੜਾ ਸਿੱਖਾਂ ਦੇ ਜ਼ਖਮਾਂ ਤੇ ਮਰਮ ਲਗਾ ਸਕੇ ਇਹ ਰੋ ਜਿਹੜਾ ਵਿਵਾਦ ਸੀ ਉਹ ਖਤਮ ਕਿਵੇਂ ਹੋਇਆ ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜੇ ਉਹਨਾਂ ਦੀ ਆਪਸ ਵਿੱਚ ਬੈਠ ਕੇ ਗੱਲਬਾਤ ਹੋਈ ਤੇ ਗੱਲਬਾਤ ਤੋਂ ਬਾਅਦ ਹੀ ਉਹ ਜਿਹੜਾ ਵਿਵਾਦ ਸੀ ਉਹ ਖਤਮ ਹੋ ਗਿਆ ਜਿਹੜੇ ਉਸ ਵੇਲੇ ਮੁਖੀ ਸੀਗੇ ਤਰਨਾ ਦਲ ਜਿਹੜੀ ਸਾਡੀ ਮੁਖ ਸਿੱਖ ਸੰਸਥਾ ਨਿਹੰਗ ਸਿੰਘ ਸੰਪਰਦਾਵਾ ਤਰਨਾ ਦਲ ਦੇ ਮੁਖੀ ਬਾਬਾ ਗੱਜਨ ਸਿੰਘ ਉਹਨਾਂ ਨਾਲ ਗੱਲਬਾਤ ਹੋਈ ਮੈਂ ਵੀ ਉਹਦੇ ਵਿੱਚ ਉੱਥੇ ਗਿਆ ਸੀਗਾ ਮੈਂ ਡੇਰਾ ਬਿਆਸ ਮੁਖੀ ਨੂੰ ਵੀ ਮਿਲਿਆ ਬਾਬਾ ਗੱਜਨ ਸਿੰਘ ਉਹਨਾਂ ਨੂੰ ਵੀ ਮਿਲਿਆ ਸੀਗਾ ਤਾਂ ਉਹਨਾਂ ਦੇ ਆਪਸ ਵਿੱਚ ਮਿਲ ਬੈਠ ਕੇ ਹੀ ਜਿਹੜੀ ਗੱਲਬਾਤ ਸੀ ਸਾਰੀ ਉਹ ਜਿਹੜੀ ਆ ਉਹ ਦੂਰ ਹੋ ਗਈ। ਜਿਹੜਾ ਸਿੱਖ ਆ ਉਹ ਕਿਸੇ ਡੇਰੇ ਦਾ ਪੁਜਾਰੀ ਨਹੀਂ ਆ। ਜਿਹੜਾ ਗੁਰੂ ਦਾ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਪੁਜਾਰੀ ਆ। ਤੇ ਗੁਰੂਆਂ ਦੇ ਨਾਲ ਜੋੜਨਾ ਭਾਰਤ ਵਿੱਚ ਬਹੁਤ ਸਾਰੇ ਡੇਰੇ ਆ। ਹਰੇਕ ਦੀ ਆਪਣੀ ਡਾਇਲੋਜੀ ਆ। ਬਹੁਤ ਗੈਰ ਸਿੱਖ ਡੇਰੇ ਆ। ਆਪੋ ਆਪਣੀਆਂ ਮਤਾਂ ਮਿਤ ਮਰਿਆਦਾਵਾਂ ਉਹਨਾਂ ਦੀਆਂ। ਤਾਂ ਜਿਹੜਾ ਗੁਰੂ ਦਾ ਸਿੱਖ ਆ ਉਹ ਹਮੇਸ਼ਾ ਗੁਰੂ ਘਰ ਨਾਲ ਜੋੜਦਾ, ਗੁਰਬਾਣੀ ਨਾਲ ਜੋੜਦਾ। ਸਾਡੇ ਸੰਤ ਬ੍ਰਿੰਦਰ ਸਿੰਘ ਇਹਨਾਂ ਨੇ ਤਾਂ 10 ਗੁਰੂ ਸਹਿਬਾਨਾਂ ਦਾ ਇਹ ਸੂਫੀ ਗਾਇਕ ਵੀ ਸੂਫੀ ਗਾਉਣ ਇਹਨਾਂ ਨੇ ਬਹੁਤ ਸੋਹਣਾ ਇਹਨਾਂ ਦੇ ਨਾਲ ਸ਼ਮਸ਼ੀਰ ਲਹਿਰੀ ਜਿਹੜੇ 골ਡ ਮੈਡਲਿਸਟ ਹੈ ਯੂਨੀਵਰਸਿਟੀ ਦੇ ਸੰਗੀਤ ਚ ਉਹਨਾਂ ਨੇ ਵੀ 10 ਗੁਰੂ ਸਹਿਬਾਨਾਂ ਦਾ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਬਹੁਤ ਹੀ ਸੋਹਣਾ ਇਹਨਾਂ ਨੇ ਜਿਹੜਾ ਸੀਗਾ ਗਾਇਆ ਸੰਗਤਾਂ ਦੇ ਵਿੱਚ ਗਿਆ ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਡੇਰਾ ਬਿਆਸ ਦੇ ਬਹੁਤ ਸਾਰੇ ਪੈਰੂਕਾਰ ਜਿਹੜੇ ਕਦੇ ਗੁਰੂ ਘਰ ਨਹੀਂ ਸੀ ਗਏ ਹੁਣ ਗੁਰੂ ਘਰ ਨਾਲ ਜੁੜੇ ਸਹਿਜ ਪਾਠ ਕਰਨ ਲੱਗ ਗਏ ਆ ਖੰਡ ਪਾਠ ਦੇ ਵਿੱਚ ਜਾਣ ਲੱਗ ਗਏ ਮੈਨੂੰ ਵਿਦੇਸ਼ਾਂ 'ਚ ਵੀ ਮਿਲੇ ਆ ਬਹੁਤ ਸਾਰੇ ਅਮਰਤਾ ਦੀਪ ਸਿੰਘ ਸਾਜ ਗਏ ਉਹਨਾਂ 'ਚ ਜਿਹੜੇ ਗੁਰੂ ਘਰ ਦੇ ਨਾਲ ਜੁੜ ਕੇ ਡੇਰਾ ਸਰਸਾ ਦੇ ਪੈਰੂਕਾਰ ਮੇਰੇ ਨਾਲ ਜੁੜੇ ਸੀਗੇ ਉਹਨਾਂ ਦੇ ਸਗੇ ਰਿਸ਼ਤੇਦਾਰ ਸੀਗੇ ਤਖਤਮਲ ਪਿੰਡ ਤੋਂ ਉਹਨੇ ਅਮਰ ਸ਼ੱਕੇ ਰਿਸ਼ਤੇਦਾਰ ਨੇ ਗੁਰੂ ਘਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮੇਰਾ ਜਿਹੜਾ ਮਕਸਦ ਆ ਹਮੇਸ਼ਾ ਉਹ ਗੁਰੂ ਗ੍ਰੰਥ ਸਾਹਿਬ ਗੁਰੂ ਘਰ ਦੇ ਨਾਲ ਜੋੜਨ ਦਾ ਵਾ ਔਰ ਨਾਲੇ ਖਾਲਸੇ ਦਾ ਵਜਣੀ ਇਹਨਾਂ ਨਾਲ ਬੇਇਨਸਾਫੀ ਧੱਕੇਸ਼ਾਹੀ ਹੋ ਰਹੀ ਤੇ ਗੁਰੂ ਕਾ ਖਾਲਸਾ ਬੇਇਨਸਾਫੀ ਦੇ ਖਿਲਾਫ ਖੜਦਾ ਧੱਕੇਸ਼ਾਹੀ ਦੇ ਖਿਲਾਫ ਖੜਦਾ ਤੇ ਅਸੀਂ ਬਕਾਇਦਾ ਇਹਨਾਂ ਦੇ ਨਾਲ ਜਿਹੜਾ ਸੀ ਉਸ ਸਮੇਂ ਖੜੇ ਔਰ ਇਹਨਾਂ ਨੂੰ ਗੁਰੂ ਘਰ ਦੇ ਨਾਲ ਜਿਹੜਾ ਜੋੜਨ ਦਾ ਉਹ ਯਤਨ ਕੀਤਾ ਤੇ ਅੱਜ ਦੇਖੋ ਤੁਸੀਂ ਦਰਬਾਰ ਸਾਹਿਬ ਕੇ ਨਤਮਸਤਕ ਹੋਣ ਵਾਸਤੇ ਇਹਨਾਂ ਨੇ ਕਿਹਾ ਕਿ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਜਾਣਾ ਤੇ ਅੱਜ ਇਹ ਗੁਰੂ ਘਰ ਮੇਰੇ ਕੋਲ ਤਾਂ ਗੁਰਦੁਆਰਾ ਦਾदू ਸਾਹਿਬ ਵਕੀਲ ਸਾਹਿਬ ਵੀ ਨਤਮਸਤਕ ਹੁੰਦੇ ਸੀ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਨੂੰ ਇਹ ਵੀ ਬਹੁਤ ਵਾਰ ਆਏ ਔਰ ਇਹਨਾਂ ਨੇ ਖੁਸ਼ੀ ਗਮੀ ਦੇ ਕਾਰਜਾਂ ਦੇ ਵਿੱਚ ਵੀ ਆਏ ਗੁਰੂ ਘਰ ਦੇ ਨਾਲ ਤੇ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਆ ਕਿਉਂਕਿ ਗੁਰੂ ਰਾਮਦਾਸ ਦਾ ਦਰ ਸਭ ਤੋਂ ਵੱਡਾ ਹੈ ਡੁੱਠੇ ਸਭੇ ਧਾਵ ਨਹੀਂ ਤੁਦ ਜਿਹਿਆ ਵੱਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਸੋ ਗੁਰੂ ਦੇ ਦਰ ਤੇ ਦਰਸ਼ਨ ਕਰਨ ਵਾਸਤੇ ਆਏ ਆ ਬਾਕੀ ਤੁਸੀਂ ਉਹਨਾਂ ਨਾਲ ਗੱਲ ਕਰੋ ਭਾਜੀ ਜੇ ਤੁਹਾਡੇ ਨਾਲ ਜੁੜਿਆ ਵੇਰਾ ਬਿਆਸ ਦੇ ਪੈਰੋਕਾਰ ਅਮਰਤਾਰੀ ਹੋ ਰਹੇ ਨੇ ਪੰਜ ਕਕਾਰੀ ਮਰਿਆਤਾ ਨੂੰ ਤਾਰਨ ਕਰ ਰਹੇ ਨੇ ਗੁਰੂ ਘਰ ਨਾਲ ਜੁੜ ਰਹੇ ਨੇ ਵੱਬੇ ਗੁਰਿੰਦਰ ਸਿੰਘ ਉਹਨਾਂ ਨੂੰ ਕਦੋਂ ਅਮਰ ਛਕਿਆ ਦੇਖੋ ਇਹ ਉਹਨਾਂ ਦੀ ਮਰਜ਼ੀ ਹੈ ਹਰੇਕ ਦੀ ਸਵੈ ਇੱਛਾ ਦੇ ਨਾਲ ਹੁਣ ਉਹਨਾਂ ਨੇ ਇੱਛਾ ਆਪਣੀ ਪ੍ਰਗਟ ਕੀਤੀ ਤੇ ਗੁਰੂ ਕੇ ਪੰਜ ਪਿਆਰਿਆਂ ਕੋਲੇ ਜਾ ਕੇ ਅਮਰ ਛਕਿਆ ਜਿਹੜੇ ਉਹਨਾਂ ਦੇ ਪੈਰੋਕਾਰ ਸੀਗੇ ਬਹੁਤ ਸਾਰੇ ਤਾਂ ਇਹ ਉਹਨਾਂ ਦੀ ਮਰਜ਼ੀ ਆ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਤਮਸਤਕ ਹੁੰਦੇ ਆ ਉਹਨਾਂ ਦੇ ਲੜਕਿਆਂ ਦੇ ਆਨੰਦ ਕਾਰਜ ਹੋਏ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੋਏ ਉਹਨਾਂ ਦੇ ਪੋਤਿਆਂ ਦੇ ਉਹਨਾਂ ਦੇ ਪੋਤੇ ਆ ਸਰਬ ਚੰਦੀ ਗੱਲ ਕਰਨਗੇ ਜਿਹੜਾ ਰਾਤ ਤੁਸੀਂ ਮਤ ਆਪਣੀ ਬਾਣੀ ਨਾਲ ਤੁਸੀਂ ਉਹਨਾਂ ਦੇ ਜਿਹੜੇ ਹੈਗੇ ਆ ਜਿਹੜਾ ਉਹ satsang ਕਰਦੇ ਉਹਨਾਂ ਨੂੰ ਸੁਣਨਾ ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜ਼ਿਕਰ ਹੁੰਦਾ ਤੇ ਹੌਲੀ ਹੌਲੀ ਸਹਿਜ ਨਾਲ ਜੇ ਆਪਾਂ ਯਤਨਸ਼ੀਲ ਹੋਵਾਂਗੇ ਜਿਹੜੇ ਸਿੱਖ ਆ ਉਹ ਤਾਂ ਗੁਰਬਾਣੀ ਨਾਲ ਜੁੜੇ ਆ ਜਿਹੜੇ ਗੈਰ ਸਿੱਖ ਆ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਬਾੜ ਮੇੜ ਰਾਜਸਥਾਨ ਹਰਿਆਣਵੀ ਅੱਜ ਆ ਦੇਖੋ ਇੰਨੇ ਸ਼ਰਧਾਲੂ ਨੇ ਵੀ satsang ਗੁਰੂ ਦਾ ਸੁਣਨ ਵਾਸਤੇ ਗੁਰੂ ਦਾ ਕੀਰਤਨ ਸੁਣਨ ਵਾਸਤੇ ਗੁਰੂ ਦੀ ਬਾਣੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਿਹੜਾ ਹੈਗਾ ਆ ਜਾਏ ਆ ਤਾਂ ਇਸ ਤਰ੍ਹਾਂ ਯਤਨਸ਼ੀਲ ਜਦੋਂ ਰਹਾਂਗੇ ਤਾਂ ਗੁਰੂ ਕਿਰਪਾ ਕਰੇ ਸਹਿਜ ਪੱਕੇ ਸੁ ਮਿੱਠਾ ਹੋਏ ਕੋਸ਼ਿਸ਼ਾਂ ਨੂੰ ਫਲ ਲੱਗਦਾ ਕਦੋਂ ਕਿਹੜਾ ਗੁਰੂ ਦੇ ਲੜ ਲੱਗ ਜਾਣਾ ਸਾਨੂੰ ਯਤਨਸ਼ੀਲ ਰਹਿਣਾ ਚਾਹੀਦਾ ਔਰ ਇੱਕ ਸਿੱਖ ਪ੍ਰਚਾਰਕ ਦੇ ਨਾਤੇ ਸਿੱਖ ਪ੍ਰੀਚਰ ਹੋਣ ਦੇ ਨਾਤੇ ਮੇਰਾ ਇਹ ਕਰਮ ਵੀ ਬਣ ਆਉਂਦਾ ਲੱਗਦਾ ਕਿ ਤੁਹਾਡੇ ਵੱਲੋਂ ਡੇਰਾ ਬਿਆਸ ਜਾਂ ਜਗਮਾਲ ਵਾਲੀ ਵਿੱਚ ਵੀ ਸਿੱਖੀ ਦਾ ਸੰਸਾਰ ਪਹਿਰਾ ਦਿੰਦੇ ਹੋ ਕਿ ਪ੍ਰਚਾਰ ਕੀਤਾ ਜਾਊਗਾ ਦੇਖੋ ਮੈਂ ਤਾਂ ਪਹਿਲਾਂ ਤੋਂ ਹੀ ਕਰਦਾ ਜੀ ਮੈਂ ਤਾਂ ਹਾਂ ਜਿਹੜਾ ਹੈਗਾ ਗੁਰੂ ਦੀ ਗੱਲ ਆ ਜਦੋਂ ਇਹਨਾਂ ਨਾਲ ਬੈਠੇ ਘੰਟਿਆਂ ਬੱਧੀ ਗੁਰਬਾਣੀ ਦੀ ਗੱਲ ਹੀ ਹੋਈ ਹੈ ਜਿੰਨੇ ਇਹਨਾਂ ਦੇ ਸਾਥੀ ਬੈਠੇ ਆ ਘੰਟਿਆਂ ਬੱਧੀ ਅੱਜ ਵੀ ਅਸੀਂ ਆਏ ਆ ਤਾਂ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਬਾਰੇ ਇਹਨਾਂ ਦੇ ਮੋਬਾਈਲ ਫੋਨਾਂ ਤੇ ਵੀ ਮੈਂ ਐਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਡਾਊਨਲੋਡ ਕਰਕੇ ਦਿੱਤੇ ਆ ਕਿ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆ ਅਰਥ ਜਿਹੜੇ ਆ ਇਹ ਪ੍ਰੋਫੈਸਰ ਸਾਹਿਬ ਸਿੰਘ ਹੁਣਾ ਕੀਤੇ ਆ ਆ ਮਨਮੋਹਨ ਸਿੰਘ ਹੁਣਾ ਨੇ ਕੀਤੇ ਆ ਫਰੀਦਕੋਟੀ ਟੀਕਾ ਵਾ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋ ਮੇਰਾ ਜਿਹੜਾ ਮਿਸ਼ਨ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਨ ਦਾ ਜਿੱਥੇ ਕਿਤੇ ਆਪਣਾ ਲੜਨ ਦੀ ਲੋੜ ਪਈ ਉਥੇ ਲੜੇ ਵੀ ਆ ਜਿੱਥੇ ਪਿਆਰ ਦੀ ਲੋੜ ਆ ਪਿਆਰ ਦਾ ਗੁਰੂ ਸਾਹਿਬ ਨੇ ਸਾਰੇ ਹੀ ਰਸਤੇ ਦਿੱਤੇ ਆ ਬਾਕੀ ਹਰੇਕ ਨੂੰ ਸਵੈ ਇਛਾ ਅਨੁਸਾਰ ਆਪਣੀ ਮਰਜ਼ੀ ਦੇ ਨਾਲ ਕੋਈ ਮੰਦਿਰ ਜਾਂਦਾ ਮਸਜਿਦ ਜਾਂਦਾ ਗੁਰਦੁਆਰੇ ਜਾਂਦਾ ਹਰੇਕ ਦੀ ਆਪਣੀ ਇੱਛਾ ਦੇ ਨਾਲ ਆ ਕਦੋਂ ਕੀ ਦਾ ਮਨ ਬਦਲ ਕੇ ਬਾਕੀ ਸਾਨੂੰ ਯਤਨਸੀਲ ਜਿਹੜਾ ਰਹਿਣਾ ਚਾਹੀਦਾ ਇੱਕ ਹੀ ਚਿਹਰਾ ਦੇਖਣਾ ਖਾਸ ਕਰਕੇ ਜਿਵੇਂ ਆਪਾਂ ਸਿੱਖੀ ਮੁਰਾਦਾ ਅਨਸਾਰ ਵੀ ਕੀ ਹਈ ਥੀ ਕਿਵਨ ਦਾਦੂਵਾਲ ਸਾਹਿਬ ਦਾ ਹੀ ਬਾਕੀ ਕੋਈ ਚਿਹਰਾ ਸਿੱਖ ਨਾ ਦੇਖਣਾ ਕੀ ਲੱਗਦਾ ਦੇਖੋ ਮੈਂ ਕਹਿ ਰਿਹਾ ਨਾ ਕਿ ਪਹਿਲੇ ਮੈਂ ਯਤਨਸੀਲ ਇਹਨਾਂ ਨੂੰ ਜੋੜਨ ਦਾ ਇਸ ਡੇਰੇ ਦੇ ਪੈਰੋਕਾਰ ਸਿੱਖ ਨਹੀਂ ਆ ਠੀਕ ਹੈ ਨਾ ਇਹਨਾਂ ਦੇ ਡੇਰੇ ਦੇ ਪੈਰੋਕਾਰ ਜਿਹੜੇ ਗੈਰ ਸਿੱਖ ਨੇ ਔਰ ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜਨਾ ਔਰ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੀ ਇਸ ਟਰਸਟ ਦੇ ਵੱਲੋਂ ਜਾਂ ਜਿਹੜੇ ਪਹਿਲੇ ਸੰਦ ਉਹਨਾਂ ਵਕੀਲ ਸਾਹਿਬ ਦੇ ਪਰਿਵਾਰ ਵੱਲੋਂ ਇਹ ਮੌਕੇ ਤੇ ਹੀ ਦੇ ਦਿੱਤੀ ਗਈ ਸੀ ਡੇਰਾ ਬਿਆਸਮੁਖੀ ਉਦੋਂ ਵਿਦੇਸ਼ ਸੀਗੇ ਹੁਣ ਉਹ ਵਿਦੇਸ਼ ਤੋਂ ਆਏ ਤਾਂ ਉਹ ਅਫਸੋਸ ਜਰ ਕਰਨ ਵਾਸਤੇ ਉਹਨਾਂ ਦੇ ਨਾਲ ਵਕੀਲ ਸਾਹਿਬ ਦਾ ਕਿਉਂਕਿ ਮੇਰੇ ਨਾਲ ਵਕੀਲ ਸਾਹਿਬ ਦੇ ਕੋਲ ਇੱਕ ਵਾਰ ਡੇਰਾ ਬਿਆਸਮੁਖੀ ਵੀ ਗਏ ਸੀਗੇ ਡੇਰਾ ਬਿਆਸਮੁਖੀ ਵੀ ਗਏ ਸੀ ਤੇ ਵਕੀਲ ਸਾਹਿਬ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ ਤਾਂ ਉਹਨਾਂ ਨੇ ਮੌਕੇ ਤੇ ਜਿਹੜਾ ਸੀਗਾ ਇਹਨਾਂ ਨੂੰ ਆਪਣੇ ਵੱਲੋਂ ਦਸਤਾਰ ਜਿਹੜੀ ਸੀ ਉਹ ਭੇਟ ਕਰਤੀ ਐ ਮੁਖੀ ਜਿਹੜੇ ਸੀ ਉਸ ਵੇਲੇ ਹੀ ਟਰਸਟ ਦੇ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਸੰਸਥਾ ਦੇ ਮੁਖੀ ਬਣਾ ਦਿੱਤੇ ਗਏ ਸੀਗੇ ਤਾਂ ਹੁਣ ਜਿਹੜਾ ਹੈਗਾ ਉਸ ਦਿਨ ਉਹਨਾਂ ਨੇ ਵੀ ਆਪਣੇ ਵੱਲੋਂ ਦਸਤਾਰ ਭੇਟ ਕੀਤੀ ਔਰ ਇਹ ਜਿਹੜਾ ਸੀਗਾ ਮੀਡੀਆ ਦੇ ਕਈ ਗੱਲਾਂ ਹੁੰਦੀਆਂ ਨੇ ਜਦੋਂ ਕੋਈ ਵੱਡੀਆਂ ਸ਼ਖਸੀਅਤਾਂ ਜਾਂ ਵੱਡੀਆਂ ਧਿਰਾਂ ਜਾਂ ਵੱਡੀਆਂ ਸੰਸਥਾਵਾਂ ਜਦੋਂ ਕੋਈ ਕਾਰਵਾਈ ਕਰਦੀਆਂ ਤੇ ਉਹ ਦੁਨੀਆ 'ਚੋਂ ਜਾਗਰ ਹੁੰਦੀਆਂ ਕਈ ਗੱਲ ਜਿਹੜੇ ਸਹਿਜ ਨਾਲ ਚਲਦੀਆਂ ਰਹਿੰਦੀਆਂ ਸੋ ਸਾਡਾ ਜਿਹੜਾ ਯਤਨ ਹੈ ਕਿ ਜੇ 97 ਕਰੋੜ ਖਾਲਸੇ ਦੀ ਗੱਲ ਕਰਦੇ ਆ ਅਸੀਂ ਕਿ ਗੁਰੂ ਸਾਹਿਬ ਦੇ ਬਚਨਾਂ 97 ਕਰੋੜ ਹੋਣਾ ਤੇ ਸਾਡੀ ਤਾਂ 2.5 ਤਿੰਨ ਕਰੋੜ ਦੀ ਗਿਣਤੀ ਹੈ ਜੇ ਅਸੀਂ ਹੋਰ ਵੀ ਸਿੱਖ ਗੁਰਸਿੱਖ ਬਣਨਗੇ ਤਾਂ 97 ਕਰੋੜ ਖਾਲਸਾ ਦਾ ਤਾਂ ਹੀ ਬਣੇਗਾ ਨਾ ਸੋ ਇਸ ਕਰਕੇ ਅਸੀਂ ਯਤਨਸ਼ੀਲ ਆ ਅੱਗੇ ਸਾਡੇ ਯਤਨ ਨੂੰ ਭਾਗ ਜਿਹੜੇ ਆ ਉਹ ਧੰਨ ਗੁਰੂ ਗ੍ਰੰਥ ਸਾਹਿਬ ਸਤਿ ਸੱਚੇ ਪਾਤਸ਼ਾਹ ਨੇ ਗੁਰੂ ਆਂਦਾਸ ਸਾਹਿਬ ਸਚਕਣ ਚੇਰੀ ਦਰਬਾਰ ਸਾਹਿਬ ਅੱਜ ਡੇਰਾ ਜਗਮਾਲ ਵਾਲੀ ਸਿਰਸਾ ਦੇ ਨਵ ਨਿਯੁਕਤ ਮੁਖੀ ਸੰਤ ਰਵਿੰਦਰ ਸਿੰਘ ਸਚਖਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਇਸੇ ਦੌਰਾਨ ਉਹਨਾਂ ਦੇ ਨਾਲ ਸਿੱਖਾਗੂ ਬਲਜੀਤ ਸਿੰਘ ਦਾਦੂਵਾਲ ਵੀ ਮੌਜੂਦ ਰਹੇ ਉਹਨਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਗੁਰਬਾਣੀ ਦਾ ਆਨੰਦ ਮਾਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਇਸੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਤ ਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਪਹਿਲਾਂ ਵੀ 2-3 ਵਾਰ ਸਚਖਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਚੁੱਕੇ ਹਨ ਉਹਨੇ ਕਿਹਾ ਸ਼੍ਰੀ ਦਰਬਾਰ ਸਾਹਿਬ ਸਰਬਸਾਂਝੀ ਵਾਰਲਾਤਾ ਦਾ ਪ੍ਰਤੀਕ ਹੈ ਇੱਥੇ ਹਰ ਇੱਕ ਧਰਮ ਦਾ ਵਿਅਕਤੀ ਸੀ ਸਚੁਕਾਉਂਦਾ ਹੈ ਤੇ ਅੱਜ ਉਹ ਵੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਤ ਇਸੇ ਦੌਰਾਨ ਬਲਜੀਤ ਸਿੰਘ ਦਾਦੂਵਾਲ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਕਿਉਂਕਿ ਪਿਛਲੇ ਦੌਰਾਨ ਜਦੋਂ ਡੇਰੇ ਦੇ ਵਿੱਚੋਂ ਬਲਜੀਤ ਸਿੰਘ ਦਾਦੂਵਾਲ ਨੂੰ ਦੇਖਿਆ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਕਿਉਂਕਿ ਕਈਆਂ ਦੇ ਵੱਲੋਂ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਸਨ ਇਹ ਡੇਰੇ ਦੇ ਵਿੱਚ ਕੀ ਕਰ ਰਹੇ ਨੇ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਦਾਦੂਵਾਲ ਨੇ ਕੀ ਕੁਝ ਕੀਤਾ ਏ ਇੱਕ ਵਾਰ ਆਪਾਂ ਉਹ ਵੀ ਸੁਣਦੇ ਆਂ ਕਲਪਲ ਜੋ ਮੁਸ਼ਕਿਲ ਮੇਰੀ ਦਾ ਕਰਦਾ ਇਹ ਹਲ ਜੋ ਉਹ ਹੋਰ ਕੋਈ ਨਹੀਂ ਮੇਰਾ ਗੁਰੂ ਗ੍ਰੰਥ ਸਾਹਿਬ ਹੈ ਮੇਰਾ ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤਸਰ ਸਾਰੇ ਆਪਾਂ ਇੱਕੋ ਹੀ ਆ ਤੇ ਮਾਲ ਲਗਦੇ ਦਰ ਤੇ ਗੁਰੂ ਨਾਨਕ ਦੇ ਦਰ ਤੇ ਗੁਰੂ ਗਾਮਦਾਸ ਜੀ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆਸ਼ੀਰਵਾਦ ਲੈਣ ਵਾਸਤੇ ਆਏ ਆਸ ਕਰ ਸਕਦੇ ਹਾਂ ਕਿ ਭਵਿਕ ਵਿੱਚ ਗੁਰਗ੍ਰੰਥ ਸਾਹਿਬ ਨਾਲ ਨੇੜਤਾ ਜਿਹੜੀ ਆ ਹੋਰ ਵੀ ਵਧੂਗੀ। ਨਹੀਂ ਪਹਿਲਾਂ ਹੀ ਬਹੁਤ ਜ਼ਿਆਦਾ ਹੈ। ਵਧੇ ਪਹਿਲਾਂ ਘਟੀ ਹੋਏ ਫਿਰ ਵਧੋਗੇ ਨਾ। ਸ਼ੁਰੂ ਤੋਂ ਹੀ ਇਸੀ ਦੇ ਜਿਹੜੇ ਧਰਮ ਸਿੱਖ ਧਰਮ ਦੇ ਤੁਸੀਂ ਤੇ ਬਾਬਾ ਜੀ ਦੇ ਨਾਲ ਰਹੇ ਹੋ ਬਾਬਾ ਜੀ। ਖੁਦ ਪਰਮਤ ਦੇ ਬੜੇ ਵੱਡੇ ਤੁਹਾਨੂੰ ਸ਼ਾਇਦ ਸਾਡੇ ਡੇਰੇ ਬਾਰੇ ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਸੀ। ਸਾਡੇ ਜਿਹੜੇ ਡੇਰੇ ਦੇ ਸੰਸਥਾਪਕ ਸੀਗੇ ਸੰਤ ਗੁਰਬਖ ਸਿੰਘ ਜੀ ਮੈਨੇਜਰ ਸਾਹਿਬ ਉਹ ਬਾਣੀ ਦਾ ਹੀ ਅਰਥ ਕਰਦੇ ਸੀ। ਬਾਣੀ ਦੇ ਇਹੀ ਸਸੰਕਰਦੇ ਸੀ ਆਪਣੇ ਮਹਾਰਾਜ ਸੰਤ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਹੁਣ ਚੋਲਾ ਛੱਡਿਆ ਉਹ ਵੀ ਬਾਣੀ ਦਾ ਹੀ ਅਰਥ ਕਰਦੇ ਸੀ ਬਾਣੀ ਨੂੰ ਹੀ ਮੰਨਦੇ ਸੀ ਸਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸਾਡਾ ਮੱਕਾ ਵਾ ਮੁੱਖ ਸਥਾਨ ਕੇਂਦਰੀ ਸਥਾਨ ਉਥੇ ਦਰਸ਼ਨ ਦੇਦਾਰੇ ਕਰਨ ਵਾਸਤੇ ਅੱਜ ਅਸੀਂ ਇੱਥੇ ਪੁੱਜੇ ਹਾਂ ਮੁਸਲਮਾਨ ਭਰਾਵਾਂ ਦਾ ਮੱਕਾ ਤੇ ਸਿੱਖਾਂ ਦਾ ਸਚਖੰਡ ਸ੍ਰੀ ਦਰਬਾਰ ਸਾਹਿਬ ਅਕਸਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਮੱਥਾ ਟੇਕਣ ਵਾਸਤੇ ਆਏ ਆਂ ਔਰ ਇੱਥੇ ਇਤਿਹਾਸਿਕ ਰੋਜ਼ਾਨਾ ਦਰਸ਼ਨ ਇਸ਼ਨਾਨ ਮੰਗਦੇ ਆਂ ਅਰਦਾਸ ਦੇ ਅੰਦਰ ਔਰ ਅੱਜ ਗੁਰੂ ਦੀ ਕਿਰਪਾ ਹੋ ਰਹੀ ਹੈ ਕਿ ਉਹ ਦਰਸ਼ਨ ਦੇਦਾਰੇ ਹੋ ਰਿਹਾ ਔਰ ਮੇਰੇ ਨਾਲ ਸੰਤ ਬਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਕਿ ਹੋਣੇ